ਇਹ ਮੇਰਾ ਭਾਂਜਾ ਸੀ, ਪਿਆਰਾ ਬੱਚਾ ਸੀ ਸਾਡਾ, ਤੇ 13 ਮਾਰਚ ਨੂੰ ਇੱਥੋਂ ਗਿਆ ਜੀ ਤੇ 13 ਅਪ੍ਰੈਲ ਨੂੰ ਸਾਨੂੰ ਨਾ ਗਿਆ। ਸੁਣਨ 'ਚ ਆਇਆ ਕਿ ਉੱਥੇ ਕੰਮ ਤੋਂ ਆਇਆ ਸੀ ਵਾਪਸ, ਗੱਡੀਆਂ ਦਾ ਐਕਸੀਡੈਂਟ ਹੋਇਆ ਤਿੰਨਾਂ ਦਾ, ਇੱਕ ਗੱਡੀ ਜੰਪ ਹੋ ਕੇ ਉੱਤੇ ਚੜ੍ਹ ਗਈ। ਸਰਕਾਰ ਕੋਲੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਸਾਡੇ ਮਹਾਰਾਜ ਜੀ ਨੇ ਧੱਕਾ ਕੀਤਾ, ਸਰਕਾਰ ਕੋਲ ਅਸੀਂ ਕੀ ਮੰਗਣਾ? ਇਹੋ ਹੀ ਹੈ ਸਾਡੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਸਾਡੇ ਬੱਚੇ ਨੂੰ ਇੱਥੇ ਪਹੁੰਚਾ ਦਿੱਤਾ ਜਾਵੇ ਤਾਂ ਅਸੀਂ ਉਹਦਾ ਅੰਤਿਮ ਦਰਸ਼ਨ ਕਰ ਲਈਏ।
ਉਹ ਜੀ ਐਕਸੀਡੈਂਟ ਹੋ ਗਿਆ ਉੱਥੇ ਤੇ ਗੱਡੀਆਂ ਟਕਰਾਈਆਂ ਨੇ। ਸੁਣਨ ਦੇ ਵਿੱਚ ਤੇ ਇਹ ਆ ਰਿਹਾ ਵੀ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ। ਇੱਕ ਗੱਡੀ ਇਹ ਫੁੱਟਪਾਥ 'ਤੇ ਜਾ ਰਿਹਾ ਸੀਗਾ ਫੜ ਕੇ ਤੁਰ ਕੇ ਤੇ ਟਕਰਾ ਕੇ ਤੇ ਇਹਦੇ ਉੱਪਰ ਜਾ ਚੜ੍ਹੀ ਆ, ਉਹਨੇ ਇਹਨੂੰ ਕੁਚਲ ਦਿੱਤਾ।
ਮੌਕੇ 'ਤੇ ਡੈਥ ਹੋ ਗਈ ਕਿ ਹਸਪੀਟਲ ਖੜਿਆ?
ਨਹੀਂ, ਪੁਲਿਸ ਨੇ ਹਸਪੀਟਲ ਖੜਿਆ ਤੇ ਇਲਾਜ ਚੱਲਿਆ।
ਅੱਛਾ ਜੀ।
ਬਾਕੀ ਰਾਤ ਦੇ 9 ਵਜੇ ਮੈਨੂੰ ਹਸਪੀਟਲ ਤੋਂ ਫੋਨ ਆ ਗਿਆ ਵੀ ਅਸੀਂ ਵੈਨਕੂਵਰ ਤੋਂ ਬੋਲ ਰਹੇ ਹਾਂ ਤੇ ਸੌਰੀ, ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ।
ਇਹ ਕਿੰਨਾ ਚਿਰ ਪਹਿਲਾਂ ਗਿਆ ਸੀ ਕੈਨੇਡਾ?
ਇਹ ਜੀ 13 ਮਾਰਚ ਨੂੰ ਅੰਮ੍ਰਿਤਸਰੋਂ ਸਾਡੇ ਕੋਲੋਂ ਜੁਦਾ ਹੋਇਆ ਤੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਜਿਸ ਟਾਈਮ 'ਤੇ ਇੱਥੋਂ ਸਾਡੇ ਕੋਲ ਗਿਆ, ਉਸ ਟਾਈਮ 'ਤੇ ਸਾਨੂੰ ਸੁਨੇਹਾ ਆ ਗਿਆ ਵੀ ਉਹ ਐਕਸੀਡੈਂਟ ਹੋ ਗਿਆ 9 ਵਜੇ ਦੇ ਨਾਲ।
ਕੀ ਮੰਗ ਕਰਦੇ ਜੇ ਸਰਕਾਰ ਕੋਲ?
ਸਰਕਾਰ ਕੋਲ ਮੰਗ ਅਸੀਂ ਇਹੀ ਕਰਦੇ ਹਾਂ ਵੀ ਡੈੱਡ ਬੋਡੀ ਉੱਥੇ ਹਸਪੀਟਲ ਦੇ ਵਿੱਚ ਆ ਤੇ ਉਹ ਇੱਥੋਂ ਤੱਕ ਪਹੁੰਚਾਈ ਜਾਵੇ ਮੇਰੇ ਤੱਕ। ਅਸੀਂ ਆਪਣੇ ਸਿੱਖੀ ਅਸੂਲਾਂ ਨਾਲ, ਆਪਣੇ ਰੀਤੀ ਰਿਵਾਜ਼ਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕਰੀਏ ਤੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਜੋ ਵੀ ਕਰਨਾ ਉਹ ਕਰ ਲਈਏ।
ਇੱਕ ਪੰਜਾਬ ਤੋਂ ਲਗਾਤਾਰ ਬੱਚੇ ਬਾਹਰ ਜਾ ਰਹੇ ਆ।
ਹਾਂਜੀ।
ਕੁਝ ਵੇਖਣ ਵਿੱਚ ਆਇਆ ਵਾ ਵੀ ਉੱਧਰ ਦਾ ਮਾਹੌਲ ਚਾਲ ਵੀ ਬੱਚਿਆਂ ਨੂੰ ਸ਼ੂਟ ਨਹੀਂ ਕਰਦਾ ਵੀ।
ਹਾਂਜੀ।
ਕਾਫੀ ਬੱਚਿਆਂ ਦੀ ਹਾਰਟ ਅਟੈਕ ਨਾਲ ਹੀ ਮੌਤ ਹੋ ਗਈ ਆ।
ਹਾਂਜੀ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਦੇ ਬਾਰੇ ਵੇਖੋ ਜੀ, ਜੋ ਤੇ ਸਾਡੇ ਨਾਲ ਹੋਇਆ ਸੁਣਿਆ ਤਾਂ ਵੱਖਰੀ ਗੱਲ ਆ, ਪਰ ਅੱਜ ਅਸੀਂ ਸਾਡੇ ਨਾਲ ਹੋਇਆ ਆ ਇਹ ਸੋਚਦੇ ਹਾਂ ਵੀ ਜੇ ਸਰਕਾਰਾਂ ਸਹੀ ਹੋਣ, ਉਹਨਾਂ ਦੇ ਵੱਧ ਦਿਮਾਗ ਨਹੀਂ ਗੇ ਜਾਂ ਉਹ ਸਾਡੇ ਨਾਲ ਰੋਟੀਆਂ ਵੱਧ ਖਾਂਦੇ ਨੇ ਜਾਂ ਘੱਟ ਆ ਜਾਂ ਜਿਸ ਤਰ੍ਹਾਂ ਵੀ ਆ, ਜੇ ਇਹ ਆਪਣੇ ਢਿੱਡ ਨਾ ਭਰਨ ਖਾਸ ਖਰੀ ਗੱਲ ਆ ਤੇ ਇਹ ਇੱਥੇ ਕੀ ਕੁਛ ਨਹੀਂ ਗਾ। ਇਹ ਬੱਚੇ ਇੱਥੇ ਸੈੱਟ ਕਰਨ, ਤੇ ਇਹਨਾਂ ਦੀਆਂ ਮੌਤਾਂ ਉੱਥੇ ਨਾ ਹੋਣ, ਕੰਮ ਇਹਨਾਂ ਨੂੰ ਮਿਲ ਨਹੀਂ ਡਏ, ਜਾਂਦੇ ਹੈ ਨੇ ਜ਼ਿੰਦਗੀ ਬਤੀਤ ਕਰਨ ਵਾਸਤੇ ਇੱਕ ਦੂਜੇ ਦੇ ਸ਼ੌਂਕ ਚਾਅ ਨਾਲ, ਉਹ ਗੱਲਾਂ ਹੈ ਨਹੀਂ ਗੀਆਂ। ਤੇ ਇਹ ਮਤਲਬ ਇੱਥੇ ਇਹਨਾਂ ਨੂੰ ਰੱਖਣ ਤੇ ਇਹ ਨਾ ਮਰਨ ਤੇ ਨਾ ਇਹੋ ਜਿਹੇ ਜਲੂਸ ਨਿਕਲਣ। ਮੈਂ ਤੇ ਇਹੋ ਹੀ ਕਹੂੰਗਾ ਵੀ ਜੋ ਮੇਰਾ ਘਰ ਉਜੜਿਆ ਆ, ਅੱਗੋਂ ਹੋਰ ਨਾ ਕਿਸੇ ਦਾ ਉਜੜੇ। ਮੇਰੇ ਆਖੇ ਤੇ ਕਿਸੇ ਨੇ ਲੱਗਣਾ ਨਹੀਂ, ਨਾ ਮੇਰੀ ਸੁਣਨੀ ਆ। ਇਹ ਗੱਲਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ ਨੇ।